ਤੁਹਾਡੇ ਸਾਹਮਣੇ ਆ ਜੀ।
ਆਹ ਕਿੰਨੇ ਕਿੰਨੇ ਦੰਦਾਂ ਦੇ ਬੱਕਰੇ ਨੇਗੇ?
ਇਹ ਹੈਗੇ ਆਪਣੇ ਆ ਛੇ ਦੰਦ ਦਾ ਬੱਕਰਾ ਆ ਵੀ, ਹਾਂ ਆ ਵੀ ਛੇ, ਇਹ ਹਾਂ ਹਾਂ ਪਝੱਤਰ ਕਿਲੋ ਬੋਡੀ weight kilo.
ਹਾਂ, ਆ ਹੈਗਾ ਸੱਤਰ ਪਝੱਤਰ ਕਿਲੋ, ਪਝੱਤਰ ਕਿਲੋ।
ਹਾਂ, ਇਹਦਾ ਹੈਗਾ ਛਿਹੱਤਰ ਕਿਲੋ weight ਇਹਦਾ, ਛਿਹੱਤਰ ਕਿਲੋ ਇਹਦਾ।
ਠੀਕ ਹੈ, ਯਾਨੀ ਕਿ ਕੋਈ ਬੱਕਰਾ ਬਿਨਾਂ ਚੈਕਿੰਗ ਤੋਂ ਲਿਜਾ ਸਕਦਾ ਹੈਗਾ?
ਲਿਆ ਸਕਦੇ, ਲਿਆ ਸਕਦਾ ਮੈਂ। ਹਾਂ, ਆਹ ਦੇਖੋ ਤਾਂ ਸਹੀ, ਤੋਲ ਕੇ ਮੇਰੇ ਫਾਰਮ ਤੇ ਆਓ, ਚਾਰ ਸੌ ਦਸ ਰੁਪਏ ਕਿਲੋ ਤੋਲ ਕੇ ਲੈ ਕੇ ਜਾਓ, ਚਾਰ ਸੌ ਦਸ ਰੁਪਏ।
ਤੋਲ ਕੇ ਵੀ ਦੇ ਦੋਗੇ ਜੇ ਕੋਈ ਕਹੇ ਤੋਲ ਕੇ ਦੇ ਦੇ? ਚਾਰ ਸੌ ਦਸ ਰੁਪਏ ਐਦਾਂ ਹੀ ਬੱਕਰਾ,
ਹਾਂਜੀ ਹਾਂਜੀ, ਲੈ ਕੇ ਜਾਓ ਪੂਰੇ, ਜਿਹੜਾ ਮਰਜੀ ਫਰਵਾ ਬੱਕਰਾ ਉਹਦੇ ਵਿੱਚ ਆ।
ਜਿਹੜਾ ਮਰਜੀ, ਇਹ ਵੀ ਚੱਲੂਗਾ।
ਆਹ ਦੇਖੋ, ਜਿਹਨੇ ਲੈ ਕੇ ਆਣਾ ਦੋ ਦੰਦ, ਚਾਰ ਦੰਦ ਲੈ ਕੇ ਆਣਾ, ਫਰਵਾ ਮਾਲ ਮਿਲੂਗਾ ਫਰਵਾ।
ਹੂੰ ਕਿੰਨੇ ਵਜਨ ਦਾ?
ਇਹ ਘੱਟੋ ਘੱਟ ਹੈਗਾ ਤਾਂ ਚਾਲੀ ਕਿਲੋ ਬੋਡੀ weight।
ਚਾਲੀ ਕਿਲੋ ਬੋਡੀ weight ਆ।
ਹਾਂ, ਚੌਕਮ ਜੋਗੀ ਸੋਲਾਂ ਸੋਲਾਂ ਹਜ਼ਾਰ ਦਾ।
ਹਾਂ,
ਲਓ ਜੀ, ਇਹ ਜਿਹਾ ਹੁਣ ਬੱਕਰਾ ਬਾਈ ਤੇਈ ਹਜ਼ਾਰ ਤੋਂ ਘੱਟ ਲੋਕ ਮੰਗਦੇ ਨਹੀਂ ਹੈਗੇ।
ਦੁਕਾਨ ਕੋਲੇ ਸਸਤਾ ਚੱਲ ਰਿਹਾ ਇਹਨਾਂ ਦਾ ਨਾ।
ਮੈਨੂੰ ਇੱਕ ਮਿੰਟ ਸ਼ੇਅਰ ਕਰਕੇ ਦਿਖਾ ਦੇਣਾ, ਜਿਵੇਂ ਤੁਸੀਂ ਕਿਹਾ ਵਾ ਹੁਣ ਵੀ ਸ਼ੇਅਰ ਕਰਕੇ ਦਿਖਾ ਦੇਣਾ।
ਹਾਂ ਹਾਂ,
ਇੱਕ ਪਸ਼ੂ ਤੇ ਇੱਕ ਹਜ਼ਾਰ ਰੁਪਏ ਦੀ ਆਪਾਂ ਆਫਰ ਦੇ ਦਾਂਗੇ ਉਹਨੂੰ। ਹੋਰ ਦੱਸੋ, ਆਫਰ ਦੇ ਦਾਂਗੇ।
ਇੱਕ ਪਸ਼ੂ ਤੇ ਇੱਕ ਹਜ਼ਾਰ ਦੀ ਆਫਰ ਆ।
ਹੋਰ ਦੱਸੋ, ਕਰ ਬੱਕਰਾ ਜੇ ਅਗਰ ਮੰਨ ਕੇ ਚੱਲੋ, ਦੇਖੋ ਤੁਹਾਡੇ ਵਾਲੀ ਵੀ ਗੱਲ ਸੀ, ਪੰਜਾਬ ਦੇ ਵਿੱਚ ਹੋਮ ਡਿਲੀਵਰੀ ਦੇ ਦਾਂਗੇ, ਇਹ 'ਚ ਕਿਹੜੀ ਗੱਲ ਹੈ ਜੀ।
ਘਰ ਪਹੁੰਚਾ ਦੋਗੇ? ਠੀਕ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਲਾਮ, ਨਮਸਕਾਰ। ਅੱਜ ਆਪਾਂ ਖੜਿਆਂਗੇ ਮੁੱਲਾਪੁਰ ਤੇ ਆਪਣੇ ਨਾਲ ਮੌਜੂਦ ਨੇ ਰਿਆਸਤ ਬਾਈ ਜੀ ਕੇ ਖੱਸੀ ਬੱਕਰੇ ਲੈ ਕੇ ਆਏ ਨੇ ਆਪਣੇ ਕੋਲ।
ਆ ਪ੍ਰੇਮੀ
ਖੱਸੀ ਬੱਕਰਿਆਂ ਦੇ ਲਈ ਜਾਣੇ ਜਾਂਦੇ ਨੇ ਰਿਆਸਤ ਖਾਨ ਜੀ, ਬਹੁਤ ਦੂਰ ਤੱਕ ਭੇਜ ਰਹੇ ਨੇ। ਇਸ ਸਮੇਂ ਬਹੁਤ ਸਾਰੇ ਖੱਸੀ ਬੱਕਰੇ ਨੇ ਇਹਨਾਂ ਕੋਲ ਨੇ। ਵਜਨ ਵੀ ਜਾਣਦੇ ਆ ਤੇ ਕੁਆਲਿਟੀ ਵੀ ਤੁਹਾਨੂੰ ਦਿਖਾਉਣਗੇ। ਰੰਗ ਬਰੰਗੇ ਬੱਕਰੇ ਨੇਗੇ ਜਿਹੜੇ ਇਸ ਸਮੇਂ ਤੁਸੀਂ ਲੈ ਸਕਦੇ ਹੋ ਇਹਨਾਂ ਕੋਲ।
ਝੋਟੇ ਹੀ ਝੋਟੇ,
ਝੋਟੇ ਝੋਟੇ, ਸਹੀ ਗੱਲ ਆ, ਝੋਟੇ ਕਹਿ ਸਕਦੇ ਹੋ ਵੀ ਝੋਟੇ। ਜੇ ਐ ਚਾਹੀਦੇ ਨੇ ਵੀ ਬੱਕਰਾ ਨਹੀਂ ਕਹੇ, ਸਾਨੂੰ ਝੋਟਾ ਚਾਹੀਦਾ, ਫਿਰ ਤੁਹਾਨੂੰ ਮਿਲ ਜਾਣਗੇ। ਕੀ ਹਾਲ ਹੈ ਰਿਆਸਤ ਬਾਈ ਜੀ, ਕੀ ਹਾਲ ਚਾਲ ਆ
ਬਹੁਤ ਵਧੀਆ। ਸਭ ਤੋਂ ਪਹਿਲਾਂ ਅਸਲਾਮ ਵਾਲੇਕੁਮ ਵਰਹਿਮਤੁল্ਲਾਹਿ ਵਬਰਕਾਤੁ, ਆਦਾਬ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਜੀ?
ਮਾਸ਼ਾਅੱਲਾ ਜਿਵੇਂ ਹੁਣ ਬਕਰੀਦ ਦਾ ਟਾਈਮ ਚੱਲ ਪਿਆ, ਗਾਹਕੀ ਤਾਂ ਆਪਣੀ ਮਾਸ਼ਾਅੱਲਾ ਬਹੁਤ ਟਾਈਮ ਦੀ ਸ਼ੁਰੂ ਹੋਈ ਹੋਈ ਆ
ਹਾਂ, ਕਿੱਥੇ ਕਿੱਥੇ ਦੇ ਰਹੇ ਹੋਗੇ ਫਿਰ ਮਾਲ?
ਪੂਰੇ ਇੰਡੀਆ ਦੇ ਵਿੱਚ ਹੀ।
ਇੰਡੀਆ 'ਚ,
ਪੰਜਾਬ ਵਾਲਿਆਂ ਨੂੰ ਪਹਿਲ ਮੌਕਾ ਵਾ
ਪੰਜਾਬ ਵਾਲਿਆਂ ਨੂੰ ਯਾਨੀ ਕਿ ਪਹਿਲਾਂ, ਉਦੋਂ ਬਾਅਦ ਅਗਲਾ ਲੈ ਜੇ।
ਪਹਿਲਾਂ ਵਾ, ਜਿਨ੍ਹਾਂ ਨੇ ਹਾਂਜੀ ਜਿਨ੍ਹਾਂ ਨੂੰ ਜਨ ਮੰਨ ਕੇ ਚੱਲੋ ਮਾਸ਼ਾਅੱਲਾ ਕੁਰਬਾਨੀ ਕਰਨੀ ਆ।
ਕਿੰਨੇ ਕੁ ਬੱਕਰੇ ਖੜੇ ਨੇ ਤੁਹਾਡੇ ਕੋਲੇ?
ਆਪਣੇ ਕੋਲ ਘੱਟੋ ਘੱਟ ਇਸ ਵਕਤ ਹੋਊਗਾ, ਮੇਰੇ ਕੋਲ ਸੀਗਾ ਪਹਿਲਾਂ ਡੇਢ ਡੇਢ ਕੁ ਸੌ ਡੇਢ ਕੁ ਸੌ ਬੱਕਰਾ ਸੀਗਾ, ਯਾਨੀ ਕਿ ਡੇਢ ਸੌ ਬੱਕਰਾ ਸੀਗਾ।
ਡੇਢ ਕੁ ਸੌ, ਮੈਂ ਤੇ ਡੇਢ।
ਘੱਟੋ ਘੱਟ ਪਝੱਤਰ ਅੱਸੀ ਬੱਕਰੇ ਆਪਣੇ ਕੱਲ੍ਹ ਚਲੇ ਗਏ ਆਪਣੇ, ਤੇ ਹੁਣ ਇਸ ਹਾਲ ਦੀ ਘੜੀ ਆ ਸੱਤਰ ਪਝੱਤਰ ਬੱਕਰੇ ਹੈਗੇ ਯਾਨੀ ਕਿ ਹੂੰ ਹੈਗੇ ਆ।
ਹਾਂ, ਸੱਤਰ ਤੋਂ ਪਝੱਤਰ ਬੱਕਰੇ। ਵਜਨ ਕਿੰਨੇ ਕਿੰਨੇ ਦੇ ਦੇਣਗੇ?
ਤੁਹਾਡੇ ਸਾਹਮਣੇ ਆ ਜੀ।
ਆਹ ਕਿੰਨੇ ਕਿੰਨੇ ਦੰਦਾਂ ਦੇ ਬੱਕਰੇ ਨੇਗੇ?
ਇਹ ਹੈਗੇ ਆਪਣੇ ਆ ਛੇ ਦੰਦ ਦਾ ਬੱਕਰਾ ਆ ਵੀ, ਹਾਂ ਆ ਵੀ ਛੇ, ਇਹ ਹਾਂ ਹਾਂ ਪਝੱਤਰ ਕਿਲੋ ਬੋਡੀ weight kilo.
ਹਾਂ, ਆ ਹੈਗਾ ਸੱਤਰ ਪਝੱਤਰ ਕਿਲੋ, ਪਝੱਤਰ ਕਿਲੋ।
ਹਾਂ, ਇਹਦਾ ਹੈਗਾ ਛਿਹੱਤਰ ਕਿਲੋ weight ਇਹਦਾ, ਛਿਹੱਤਰ ਕਿਲੋ ਇਹਦਾ।
ਠੀਕ ਹੈ, ਯਾਨੀ ਕਿ ਕੋਈ ਬੱਕਰਾ ਬਿਨਾਂ ਚੈਕਿੰਗ ਤੋਂ ਲਿਜਾ ਸਕਦਾ ਹੈਗਾ?
ਲਿਆ ਸਕਦੇ, ਲਿਆ ਸਕਦਾ।
ਕਦੇ ਐ ਨਾ ਹੋਵੇ ਕਿਸੇ ਦਾ ਜ਼ਖਮ ਤਾਂ ਨਹੀਂ, ਕਿਤੇ ਹੋਰ ਤਾਂ ਨਹੀਂ ਗਿਆ, ਸਿੰਗ ਤਾਂ ਨਹੀਂ ਟੁੱਟਿਆ ਹੋਏਗਾ, ਹੋਰ ਤਾਂ ਨਹੀਂ, ਲੱਤ ਤਾਂ ਨਹੀਂ ਟੁੱਟੀ।
ਨਹੀਂ ਜੀ, ਨਹੀਂ ਨਹੀਂ, ਦੇਖੋ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸਦਾ ਜੀ, ਇਹ ਇਹ ਬੰਦੇ ਨੇ ਦੇਖਣੀ ਆ ਆਪ ਚੀਜ਼ ਆ ਕੇ।
ਅੱਛਾ,
ਮੈਂ ਇਹ ਨਹੀਂ ਕਹਿੰਦਾ, ਜਦੋਂ ਜਦੋਂ ਮੈਂ ਆਪ ਖੁਦ ਟਰਾਂਸਪੋਰਟ ਕਰਦਾ ਆਊਟ ਆਫ ਸਟੇਟ, ਮੈਂ ਕਿਸੇ ਨੂੰ ਉਹੋ ਜਿਹਾ ਬੱਕਰਾ ਬਿਲਕੁਲ ਨਹੀਂ ਦਿੰਦਾ ਜਿਹਦੇ ਮੰਨ ਕੇ ਚੱਲ ਜੋ ਕੁਰਬਾਨੀ ਵਿੱਚ ਦਿੱਕਤ ਪੇਸ਼ ਆਵੇ, ਕਿਉਂਕਿ ਅਗਲੇ ਨੇ ਪੈਸੇ ਲਾਉਣੇ, ਕੁਰਬਾਨੀ ਜਿਹੜੀ ਸਾਲ ਬਾਅਦ ਆਉਂਦੀ ਆ।
ਹਾਂ ਹਾਂ, ਠੀਕ ਹੈ, ਸਹੀ ਆ।
ਦੂਸਰੀ ਚੀਜ਼ ਮੈਂ ਤੁਹਾਨੂੰ ਦੱਸਦਾ, ਜਿਵੇਂ ਅੱਜ ਕੱਲ੍ਹ ਕੋਈ ਲੱਖ ਰੁਪਈਆ ਮੁੱਲ ਕਰੀ ਜਾਂਦਾ, ਕੋਈ ਪੰਜਾਹ ਹਜ਼ਾਰ, ਸੱਠ ਹਜ਼ਾਰ।
ਹੂੰ
ਹੁਣ ਮੇਰੇ ਕੋਲ ਕਸਟਮਰ ਆਉਂਦੇ ਆ, ਉਹ ਦੱਸਦੇ ਆ ਕਿ ਤੁਸੀਂ ਤਾਂ ਤੁਹਾਡਾ ਰੇਟ ਹੀ ਬਹੁਤ ਸਹੀ ਹੈ ਜੀ।
ਹੂੰ ਹਾਂ, ਠੀਕ ਹੈ, ਹਾਂ,
ਕਿਉਂ ਇੱਕ ਜਗ੍ਹਾ ਗਏ ਅਸੀਂ, ਉਹ ਪੱਚੀ ਛੱਬੀ ਕਿਲੋ ਗੋਸ਼ਤ ਦਾ ਬੱਕਰਾ, ਉਹਦਾ ਮੁੱਲ ਪਚਵੰਜਾ ਹਜ਼ਾਰ ਮੰਗੀਏ।
ਠੀਕ ਹੈ,
ਮੈਂ ਕੀਤਾ ਉਹੀ ਪੱਚੀ ਛੱਬੀ ਕਿਲੋ ਗੋਸ਼ਤ ਦਾ, ਗੋਸ਼ਤ ਦੇ ਹਿਸਾਬ ਨਾਲ ਅਗਲੇ ਨੂੰ ਦੇਤਾ, ਲੈ ਵੀ ਲੈ ਜਾ ਕੁਰਬਾਨੀ ਕਰ ਲੈ।
ਐ ਵੀ ਦੇ ਦਾਂਗੇ।
ਜਿਹੜੀ ਚੀਜ਼ ਵਾਜਿਬ ਰੇਟ ਵਿਕਣੀ ਚਾਹੀਦੀ ਹੈ ਜੀ।
ਠੀਕ ਹੈ, ਹੂੰ ਹਾਂ, ਸਹੀ ਗੱਲ ਆ।
ਆਪਣੇ ਫਾਰਮ ਤੇ ਆਓ, ਐਵੇਂ ਘੁੰਮ, ਗਰਮੀ ਵੱਧ ਆ, ਘੁੰਮੋਗੇ ਫਿਰੋਗੇ, ਆਓ ਠੰਡਾ ਪੀਓ, ਬੱਕਰਾ ਲੈ ਕੇ ਜਾਓ।
ਨਹੀਂ ਆਪਦਾ ਹੀ ਖੂਨ ਮਚਾਉਂਗੇ ਨਾ, ਉਹਦਾ ਫਾਇਦਾ ਨਹੀਂ ਕੋਈ, ਸਿੱਧਾ ਇਹਦੇ ਕੋਲੇ ਆ ਜਾਓ ਬਾਈ ਕੋਲੇ।
ਹਾਂ ਬਿਲਕੁਲ ਬਿਲਕੁਲ। ਨਹੀਂ ਬੱਕ ਹਾਂ ਕੁਆਲਿਟੀ ਦੇਖੋ ਤੁਸੀਂ ਪਹਿਲਾਂ।
ਲੈ ਆਹ ਦਿਖਾਈ ਉਰਾਂ, ਲਿਆ ਲਿਆ।
ਲਓ ਲਓ ਜੀ, ਇਹ ਰੰਗਦਾਰ ਕਲਰ ਬੱਚੇ, ਮੈਂ ਰੰਗਦਾਰ ਨੂੰ ਵੀ ਜ਼ਿਆਦਾ ਨਹੀਂ, ਚਲੋ ਫਿਰ ਵੀ ਸੋਹਣੇ ਲੱਗਦੇ ਆ ਰੰਗਦਾਰ।
ਹਾਂ, ਰੰਗਦਾਰ।
ਥੋੜਾ ਬਹੁਤਾ ਮੈਂ ਕਿਉਂ ਰੇਟ ਦਾ ਵੱਧ ਕਰਦਾ ਤੁਹਾਨੂੰ ਮੈਂ ਦੱਸਦਾ ਜੀ, ਕਿਉਂਕਿ ਪਿੱਛੇ ਤੋਂ ਹੀ ਤੇਜ਼ ਹੁੰਦਾ।
ਹਾਂ
ਕਾਲਾ ਬੱਕਰਾ ਵਾ ਜਿਵੇਂ ਮੰਨ ਕੇ ਪਿੱਛੋਂ ਤੋਂ ਪੂਰਾ ਘੱਟ ਮੰਨ ਕੇ ਚਲੋ ਰੇਟ ਦਾ ਹੁੰਦਾ, ਤਾਂ ਅਗਾਂਹ ਵਾਲੇ ਨੂੰ ਵੀ ਆਪਾਂ ਘੱਟ ਰੇਟ ਤੇ ਦੇ ਦਈਦਾ।
ਹਾਂ ਹਾਂ, ਠੀਕ ਹੈ। ਆਪਣੇ ਕੀ ਕੀ ਭਾਅ ਦੇ ਬੱਕਰੇ ਨੇਗੇ ਇਹ ਫਿਰ?
ਇਹ ਮੈਂ ਨਹੀਂ ਕੋਈ ਵਹਿਮ ਕਰਦਾ। ਇਹ ਜਿਵੇਂ ਹੁਣ ਮੰਨ ਕੇ ਚੱਲ ਆਹ ਬੱਕਰਾ ਵਾ ਕੋਈ ਸਤਾਈ ਹਜ਼ਾਰ ਦਾ, ਅਠਾਈ ਹਜ਼ਾਰ ਦਾ, ਤੀਹ ਹਜ਼ਾਰ, ਬੱਤੀ ਹਜ਼ਾਰ, ਚੌਂਤੀ ਹਜ਼ਾਰ।
ਹਾਂ ਹਾਂ, ਬਸ ਤੋਲ ਕੇ ਵੀ ਦੇ ਦੋਗੇ ਜੇ ਕੋਈ ਕਹਦੇ ਤੋਲ ਕੇ ਦੇ ਦੇ?
ਮੈਂ ਹਾਂ ਆਹ ਦੇਖੋ ਤੁਸੀਂ, ਤੋਲ ਕੇ ਮੇਰੇ ਫਾਰਮ ਤੇ ਆਓ, ਚਾਰ ਸੌ ਦਸ ਰੁਪਏ ਕਿਲੋ ਤੋਲ ਕੇ ਲੈ ਕੇ ਜਾਓ।
ਚਾਰ ਸੌ ਦਸ ਰੁਪਏ ਐਦਾਂ ਹੀ ਬੱਕਰਾ,
ਚਾਰ ਸੌ ਦਸ ਰੁਪਏ, ਹਾਂਜੀ ਹਾਂਜੀ ਲੈ ਕੇ ਜਾਓ ਪੂਰੇ, ਜਿਹੜਾ ਮਰਜੀ ਫਰਵਾ ਬੱਕਰਾ ਉਹਦੇ ਵਿੱਚ ਆ।
ਜਿਹੜਾ ਮਰਜੀ। ਹਾਂ
ਤੁਹਾਡੀ ਵੀਡੀਓ 'ਚ ਬੋਲਦਾ, ਮੇਰੇ ਕੋਲ ਆਓ ਫਾਰਮ, ਜਿਹੜੇ ਬੱਕਰੇ ਦੇਣ ਵਾਲੇ ਮੇਰੇ ਕੋਲ ਕੁਛ ਹਿਮਾਚਲ ਦੇ ਬੱਕਰੇ ਵੀ ਆਏ ਹੋਏ ਆ, ਉਹ ਵੀ ਤੁਹਾਨੂੰ ਦਿਖਾਉਣਾ।
ਹਾਂ, ਉਹਦੇ ਵਿੱਚ ਖੱਸੀ ਹੋਣਗੇ ਕਿ ਦੂਜੇ ਵੀ ਹੋਣਗੇ?
ਨਹੀਂ ਨਹੀਂ, ਖੱਸੀ ਖੱਸੀ ਬੱਕਰੇ, ਜੋ ਓਨਲੀ ਖੱਸੀ ਬੱਕਰੇ ਜਿਹੜੇ ਕੁਰਬਾਨੀ ਕਰਨ ਵਾਸਤੇ ਲੈ ਕੇ ਆਂਦੇ ਆ, ਲੈ ਕੇ ਆ ਮੁੰਡਿਆ ਬੱਕਰਾ ਆ ਤੁਹਾਨੂੰ ਦਿਖਾਉਣਾ ਜੀ।
ਓਨਲੀ। ਹਾਂ,
ਜਿਹਨੇ ਛੋਟੇ ਮੁੱਲ ਵਿੱਚ ਵੀ ਲੈ ਕੇ ਆਣਾ, ਜਿਵੇਂ ਆਹ ਦੇਖੋ ਆ ਪੈਂਤੀ ਕਿਲੋ ਚਾਲੀ ਕਿਲੋ ਦਾ, ਆਹ ਦੇਖੋ ਆਹ ਦੇਖੋ, ਜਿਹਨੇ ਲੈ ਕੇ ਆਣਾ ਦੋ ਦੰਦ ਚਾਰ ਦੰਦ ਲੈ ਕੇ ਆਣਾ, ਫਰਮਾ ਮਾਲ ਮਿਲੂਗਾ ਫਰਮਾ।
ਇਹ ਵੀ ਚੱਲੂਗਾ। ਹੂੰ, ਕਿੰਨੇ ਵਜਨ ਦਾ?
ਇਹ ਘੱਟੋ ਘੱਟ ਹੈਗਾ ਤਾਂ ਚਾਲੀ ਕਿਲੋ ਬੋਡੀ weight।
ਚਾਲੀ ਕਿਲੋ ਬੋਡੀ weight ਆ।
ਹਾਂ, ਚੌਕਮ ਜੋਗੀ ਸੋਲਾਂ ਸੋਲਾਂ ਹਜ਼ਾਰ ਦਾ। ਲਓ ਜੀ, ਇਹ ਜਿਹਾ ਹੁਣ ਬੱਕਰਾ ਬਾਈ ਤੇਈ ਹਜ਼ਾਰ ਤੋਂ ਘੱਟ ਲੋਕ ਮੰਗਦੇ ਨਹੀਂ ਹੈਗੇ ਜੀ, ਹੈ ਕਿ ਨਹੀਂ?
ਸਹੀ ਗੱਲ ਆ ਵੀ ਵਾਜਬ ਰੇਟ ਰੱਖੇ ਹੋਏ ਨੇਗੇ ਜਮਾ ਬਿਲਕੁਲ।
ਬਿਲਕੁਲ, ਦੇਖੋ ਦੇਖੋ ਤਾਂ ਸਹੀ ਤੁਸੀਂ ਬੱਕਰੇ ਮਾਸ਼ਾਅੱਲਾ ਆਪਣੇ ਤਾਂ ਲਾਈਨਾਂ ਲਾ ਦਾਂਗੇ ਬੱਕਰਿਆਂ ਦੀਆਂ ਲਾਈਨਾਂ ਜੀ।
ਹੂੰ, ਕਿੰਨੀ ਕੁ ਉਮੀਦ ਆ ਵੀ ਕਿੰਨੇ ਕੁ ਬੱਕਰਾ ਵੇਚ ਦੇਣਾ ਬੱਕਰੀ ਚ?
ਇੱਕ ਘੱਟੋ ਘੱਟ ਯਾਨੀ ਕਿ ਦੋ ਸੌ ਬੱਕਰਾ ਤਾਂ ਮੈਂ ਦੇ ਚੁੱਕਿਆ, ਢਾਈ ਤਿੰਨ ਸੌ ਦਾ ਟਾਰਗੇਟ ਆਪਣਾ ਹੈਗਾ ਵਾ।
ਦੋ ਸੌ ਦੇ ਚੁੱਕੇ ਹੋਗੇ, ਢਾਈ ਤਿੰਨ ਸੌ ਦੇ ਦੇਣਾਗਾ।
ਹਾਂ ਹਾਂ, ਦੇਖੋ ਮਾਲ ਤੋਂ ਤਰਸੇਮ ਬਾਈ ਵਾਜਿਬ ਰੇਟ, ਮਹਿੰਗਾ ਤਾਂ ਜਿੱਥੋਂ ਮਰਜ਼ੀ ਲੈ ਲਓ, ਪੈਸੇ ਜੇਬ 'ਚ ਹੋਣੀ ਚਾਹੀਦੀ, ਜਦੋਂ ਮਰਜ਼ੀ ਜਿਹੜੀ ਮਰਜ਼ੀ ਮੰਡੀ ਤੇ ਚਲੇ ਜਾਓ।
ਕਿਆ ਵਾ। ਹਾਂ ਹਾਂ, ਰਿਆਸਤ ਖਾਨ ਬਾਈ, ਕੋਈ ਆਫਰ ਵੀ ਹੈਗੀ ਤੁਹਾਡੇ ਕੋਲ?
ਆਫਰ ਆਇਆ ਜੀ, ਦੇਖੋ ਮੈਂ ਹੁਣ ਆਫਰ ਇਹ 'ਚ ਕੀ ਦੇ ਸਕਦਾ, ਦੇਖੋ
ਹਾਂ, ਕਿਉਂ ਤਿਉਹਾਰ ਹੈਗਾ, ਤਿਉਹਾਰ ਦੇ ਮੌਕੇ ਆਫਰ ਤਾਂ ਚਾਹੀਦੀ ਹੈਗੀ।
ਆਫਰ ਮੇਰੀ ਗੱਲ ਸੁਣੋ ਜੀ, ਇੱਕ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਭ ਬੰਦਿਆਂ ਤੱਕ ਪਹੁੰਚੇ, ਤੁਹਾਡਾ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਲੋਕਾਂ ਤੱਕ ਸਹੀ ਜਾਣਕਾਰੀ ਪਹੁੰਚੇ ਵੀ ਕੀ ਰੇਟ ਚੱਲ ਰਿਹਾ, ਕੀ ਕਿਵੇਂ ਬੱਕਰਾ ਮਿਲਦਾ, ਲੋਕਾਂ ਨੂੰ ਪਤਾ ਲੱਗੇ।
ਹਾਂ ਠੀਕ ਹੈ। ਹਾਂ, ਸਹੀ ਆ। ਰਿਆਸਤ ਖਾਨ ਕੋਲੇ ਸਸਤਾ ਚੱਲ ਰਿਹਾ ਨਾਸਤਾਨਾ।
ਮੈਨੂੰ ਇੱਕ ਮਿੰਟ ਸ਼ੇਅਰ ਕਰਕੇ ਦਿਖਾ ਦੇਣਾ, ਜਿਵੇਂ ਤੁਸੀਂ ਕਿਹਾ ਵਾ ਹੁਣ ਵੀ ਸ਼ੇਅਰ ਕਰਕੇ ਦਿਖਾ ਦੇਣਾ, ਇੱਕ ਪਸ਼ੂ ਤੇ ਇੱਕ ਹਜ਼ਾਰ ਰੁਪਏ ਦੀ ਆਪਾਂ ਆਫਰ ਦੇ ਦਾਂਗੇ ਉਹਨੂੰ।
ਹਾਂ ਹਾਂ,
ਹੋਰ ਦੱਸੋ, ਆਫਰ ਦੇ ਦਾਂਗੇ।
ਇੱਕ ਪਸ਼ੂ ਤੇ ਇੱਕ ਹਜ਼ਾਰ ਦੀ ਆਫਰ ਆ।
ਹੋਰ ਦੱਸੋ ਕਰ ਬੱਕਰਾ ਜੇ ਅਗਰ ਮੰਨ ਕੇ ਚੱਲੋ, ਦੇਖੋ ਤੁਹਾਡੇ ਵਾਲੀ ਵੀ ਗੱਲ ਸੀ, ਪੰਜਾਬ ਦੇ ਵਿੱਚ ਹੋਮ ਡਿਲੀਵਰੀ ਦੇ ਦਾਂਗੇ, ਇਹ 'ਚ ਕਿਹੜੀ ਗੱਲ ਹੈ ਜੀ।
ਘਰ ਪਹੁੰਚਾ ਦੋਗੇ? ਠੀਕ ਹੈ।
ਕੋਈ ਬੰਦਾ ਘਰੇ ਬੈਠੇ ਹੋਏ ਆਪਾਂ ਨੂੰ ਆਰਡਰ ਦੇਵੇ ਬਾਈ ਆਹ ਬੱਕਰਾ ਕਿੰਨੇ ਦਾ, ਡਿਟੇਲ ਸਹੀ ਦੱਸਾਂਗੇ ਤੁਹਾਨੂੰ, ਇਹਦਾ ਇੰਨਾ ਵਜਨ ਆ, ਡਿਟੇਲ 'ਚ ਕਮੀ ਨਹੀਂ ਹੋਊਗੀ।
ਹਾਂ ਹਾਂ, ਸਹੀ ਆ।
ਰੇਟ ਗੂਗਲ ਪੇ ਕਰੇ, ਫੋਨ ਪੇ ਕਰੇ, ਘਰੇ ਬੱਕਰਾ ਪਹੁੰਚਾ ਦਾਂਗੇ ਅਗਲੇ ਦੇ।
ਠੀਕ ਆ।
ਹੋਰ ਦੱਸੋ ਕੀ ਗੱਲ
ਕਈ ਬੰਦੇ ਕਹਿੰਦੇ ਠੱਗੀ ਵੀ ਮਾਰ ਜਾਂਦੇ ਨੇ ਇਹ ਚੀਜ਼ 'ਚ, ਪਾਣੀ ਭਰ ਕੇ ਦੇ ਦਿੰਦੇ, ਤੁਸੀਂ ਤਾਂ ਨਹੀਂ ਪਾਣੀ ਭਰ ਕੇ ਦਿੰਦੇ ਆ?
ਨਹੀਂ? ਦੇਖੋ ਦੇਖੋ ਅਗਰ ਮੰਨ ਕੇ ਚੱਲੋ, ਮੈਂ ਤੁਹਾਨੂੰ ਦੱਸਦਾ ਜੀ, ਜੈਨੂਨ ਜਿਹੜਾ ਵਜਨ ਹੁੰਦਾ ਵਾ ਉਹ ਉਹ ਜਾਨਵਰ ਨਾਲ ਕਦੇ ਵੀ ਧੱਕਾ ਨਹੀਂ ਕਰਨਾ ਚਾਹੀਦਾ।
ਹਾਂ ਹਾਂ ਹਾਂ
ਬਹੁਤ ਮਸਾਲੇ ਵਾਲਾ ਪਾਣੀ, ਹੁਣ ਅੱਜ ਕੱਲ੍ਹ ਜਿਹੜਾ ਰਾਜਸਥਾਨੀ ਬੱਕਰਾ ਹੁੰਦਾ ਉਹ ਕਿਉਂ ਫੇਲ ਹੋਇਆ?
ਹਾਂ,
ਉਹ ਇਸ ਕਰਕੇ ਫੇਲ ਹੋਇਆ, ਉਹ ਆ ਲੋਕਾਂ ਨੂੰ ਆਟਾ ਪਿਆ ਕੇ ਮੰਨ ਕੇ ਚਲੋ ਉਹਦੇ ਵਿੱਚ ਮਸਾਲਾ ਲਾ ਕੇ ਪਾਣੀ ਪਿਆ ਕੇ ਵਜਨ, ਕਈ ਵਾਰ ਦਸ ਬੱਕਰੇ ਅਗਲਾ ਲੈ ਗਿਆ, ਉਹਦੇ ਵਿੱਚ ਦੋ ਤਿੰਨ ਮਾਰ ਕੇ ਸਾਰਾ ਦਾ ਕੰਮ ਖਤਮ ਕਰ ਦਿੰਦੇ ਆ ਉਹ।
ਹੂੰ, ਹਾਂ, ਸਹੀ ਆ।
ਇਹ ਜਿਵੇਂ ਮੰਨ ਕੇ ਚੱਲ ਅਗਰ ਮੈਂ ਮਨ ਖਵਾ ਪਿਆ ਕੇ ਵਜਨ ਕਰਕੇ ਵੀ ਦਊਂਗਾ, ਮੇਰੇ ਕੋਲ ਸਵੇਰੇ ਆਵੇ ਸ਼ਾਮ ਤੱਕ ਮੇਰੇ ਕੋਲ ਆ ਕੇ ਬੈਠੇ, ਮੈਂ ਦੇਖ ਲਊ ਬੱਕਰੇ ਨੂੰ ਕੀ ਖਵਾਉਣਾ।
ਹੂੰ, ਹਾਂ, ਠੀਕ ਹੈ,
ਮੈਂ ਹਰਾ ਪੱਤਾ ਦਊਂਗਾ, ਪਾਣੀ ਜੋ ਆਮ ਸਾਦਾ ਪਾਣੀ ਹੋਊਗਾ ਉਹ ਪਿਆਊਂਗਾ, ਸ਼ਾਮ ਨੂੰ ਭਾਵੇਂ ਵਜਨ ਕਰਕੇ ਮੈਥੋਂ ਲੈ ਕੇ ਜਾਵੇ।
ਠੀਕ ਹੈ। ਹੂੰ
ਹੋਰ ਦੱਸ ਮੇਰੇ ਕੋਲ ਹਾਂ ਇੱਕ ਕੁਇੰਟਲ ਬੋਡੀ weight ਤੱਕ ਵੀ ਬੱਕਰੇ ਹੈਗੇ ਆ।
ਇਸ ਤੋਂ ਵੱਧ weight ਵਾਲੇ ਵੀ ਮਿਲ ਜਾਣਗੇ? ਠੀਕ ਹੈ, ਇੱਕ ਕੁਇੰਟਲ ਬਾਡੀ weight ਤੱਕ ਦੇ ਬੱਕਰੇ।
ਹਾਂਜੀ
ਔਰ ਸਟੇਟਾਂ ਦੇ ਕਿੱਥੋਂ ਕਿੱਥੋਂ ਦਾ ਆਰਡਰ ਹੈਗਾ ਗਾ?
ਹਾਂ, ਦੇਖੋ ਆਹ ਜਿਵੇਂ ਬੈਂਗਲੌਰ ਹੁਣ ਮੇਰੀ ਗੱਡੀ ਗਈ ਆ, ਉਹਦੇ ਵਿੱਚ ਵੀ ਬੱਕਰੇ ਭੇਜੇ ਆ।
ਹਾਂ, ਹੂੰ ਹੂੰ
ਮਹਾਰਾਸ਼ਟਰ ਹੋ ਗਿਆ, ਗੁਜਰਾਤ ਹੋਇਆ, ਔਰ ਯੂਪੀ ਦੇ ਵਿੱਚ ਜਿਵੇਂ ਸਹਾਰਨਪੁਰ ਹੋਇਆ, ਦਿੱਲੀ ਦੇ ਵਿੱਚ ਖਾਸ ਕਰਕੇ ਦਿੱਲੀ ਵਾਲਿਆਂ ਵਾਸਤੇ ਆਫਰ।
ਹੂੰ ਦਿੱਲੀ ਵਾਲਿਆਂ ਵਾਸਤੇ
ਹਾਂ, ਦਿੱਲੀ ਵਾਲੇ ਨੇੜੇ, ਦੇਖੋ ਦਿੱਲੀ ਦੂਰ ਨਹੀਂ ਹੈ। ਦਿੱਲੀ ਦਾ ਆਫਰ ਇਹ ਆ ਵੀ ਬੱਕਰੇ ਇਹੋ ਜਿਹੇ ਖੂਬਸੂਰਤ ਬੱਕਰੇ ਹੋਰ ਲੈ ਕੇ ਜਾਓ।
ਉਹਨਾਂ ਨੂੰ ਕੀ ਆਫਰ ਹੈ?
ਅਗਰ ਉਹ ਦਿੱਲੀ ਵਾਲੇ ਵੀ ਵੀਡੀਓ ਸ਼ੇਅਰ ਕਰਨੀ, ਇੱਕ ਹਜ਼ਾਰ ਰੁਪਇਆ ਇੱਕ ਨਗ ਤੇ ਆਪਾਂ ਆਫਰ ਦੇਵਾਂਗੇ ਜੀ।
ਠੀਕ ਹੈ, ਦਿੱਲੀ ਵਾਲਿਆਂ ਕੇ ਲਈ ਲੂਟ ਲੋ ਦਿੱਲੀ।
ਦੇਖੋ ਤਾਂ ਸਹੀ, ਇਹ ਹੈ ਦਿੱਲੀ, ਦਿੱਲੀ ਵਾਲੋਂ ਕੇ ਲਈ।
ਆਇਓ, ਲੈ ਵੀ, ਇਹ ਵੀ ਚੱਕ ਬਈ, ਚੱਕ ਆ ਰੰਗ ਦਾ ਲੈ, ਆ ਲਾਲ ਰੰਗ ਦਾ ਲੈ, ਜਮਾ ਲਾਲ ਰੰਗ ਦਾ।
ਲਓ ਜੀ, ਇਹ ਹੈ, ਲਓ ਜੀ ਲਓ, ਦਿੱਲੀ ਵਾਲੋਂ ਕੇ ਲਈ। ਲਓ ਜੀ, ਦਿੱਲੀ ਵਾਲੋਂ ਕੇ ਲਈ। ਨਹੀਂ ਮਾਸ਼ਾਅੱਲਾ ਜੀ, ਲਓ ਜੀ ਲਓ, ਕਲਰ ਬੱਚੇ ਜਿੰਨੇ ਵੀ ਕਲਰ ਵੱਧ ਮੰਗਦੇ ਨਾ ਦਿੱਲੀ ਵਾਲੇ। ਦੇਖੋ ਤਰਸੇਮ ਭਾਈ, ਮੈਂ ਵੀਡੀਓ ਦੇ ਵਿੱਚ, ਮੇਰੀ ਵੀਡੀਓ ਦੇ ਵਿੱਚ ਜਾਣਕਾਰੀ ਇਹ ਮਿਲੂਗੀ ਲੋਕਾਂ ਤੱਕ।
ਹਾਂ, ਆ ਚੱਕੋ। ਹਾਂ,
ਇਹੀ ਬੱਕਰਿਆਂ ਦਾ ਲੋਕ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਰੁਪਏ ਮੰਗੀ ਜਾਂਦੇ ਆ, ਮੇਰੇ ਕੋਲ ਆਓ, ਇਹੀ ਬੱਕਰਾ ਪੱਚੀ ਹਜ਼ਾਰ ਦੇ ਨਾਲ ਲੈ ਲੈ।
ਹੂੰ
ਇੱਕ ਮਿੰਟ, ਹੁਣ ਵੀ ਤੁਹਾਡੀ ਵੀਡੀਓ ਦੇਖ ਕੇ ਅਗਰ ਇੱਕ ਦੋ ਦਿਨਾਂ ਵਿੱਚ ਵੀਡੀਓ ਚੜੂਗੀ ਤੁਹਾਡੀ, ਆਹ ਬੱਕਰੇ ਲੈ ਮੈਂ ਇੱਥੋਂ ਲੈ ਜਾਣਾ, ਚਾਰ ਬੱਕਰੇ ਖੜੇ ਆ, ਚਾਰੇ ਬੱਕਰੇ ਇੱਕ ਲੱਖ ਰੁਪਏ ਦੇ ਦੂੰਗਾ ਮੈਂ।
ਪੱਚੀ ਹਜ਼ਾਰ ਦਾ। ਹਾਂ ਹਾਂ,
ਕੋਈ ਕਮੀ ਹੈ ਤੁਹਾਨੂੰ ਦਿਖ ਰਹੀ ਹੈ ਬੱਕਰਿਆਂ ਦੇ ਅੰਦਰ?
ਠੀਕ ਹੈ, ਨਹੀਂ ਕੋਈ ਕਮੀ ਨਹੀਂ।
ਇਹੀ ਬੱਕਰਿਆਂ ਦਾ ਪੈਂਤੀ ਹਜ਼ਾਰ, ਚਾਲੀ ਹਜ਼ਾਰ, ਪੰਤਾਲੀ ਹਜ਼ਾਰ ਐਂ ਮੰਗੀ ਜਾਂਦੇ ਆ। ਦੇਖੋ ਮੰਗਣ ਨਾਲ ਮੰਗ ਸਕਦਾ, ਅਗਲੀ ਦੀ ਚੀਜ਼ ਆ, ਪਰ ਅਗਲੇ ਤੋਂ ਵਾਜਿਬ ਰੇਟ ਲਓ, ਵਾਜਿਬ ਰੇਟ ਦੋ ਅਗਲੇ।
ਠੀਕ ਹੈ, ਹੂੰ ਚਾਹੇ ਤੋਲ ਕੇ ਲੈ ਜਾਓ, ਤੁਹਾਨੂੰ ਬੱਕਰਾ ਮਿਲ ਜੂਗਾ।
ਹਾਂ, ਔਰ ਆਪਣੇ ਕੋਲ ਦੇਖੋ ਬੱਕਰੇ ਦੇ ਨਾਲ ਨਾਲ ਆਪਣੀ ਖਰੀਦਦਾਰੀ ਹੈ, ਜਿਵੇਂ ਆ ਪੱਠਾਂ ਹੋ ਗਈਆਂ।
ਹਾਂ, ਆ ਪੱਠਾਂ ਕਿੱਥੋਂ ਕੱਢ ਕੇ ਲਿਆਂਦੀਆਂ ਨੇਗੀਆਂ?
ਆ ਲਓ ਜੀ ਲਓ, ਤੋਹਫੇ ਆਪਣੇ ਕੋਲ ਹੁੰਦੇ ਹੀ ਤੋਹਫੇ ਆ ਜੀ।
ਹੈਂ, ਹੈ ਤਾਂ ਕਿੰਨੇ ਦੰਦਾਂ ਦੀ ਹੋਊਗੀ?
ਲਓ ਸਤਾਰਾਂ ਅਠਾਰਾਂ ਇੰਚ, ਇਹ ਦੋ ਦੰਦ ਆ ਜੀ ਅਜੇ।
ਹਲੇ ਕੰਨ ਇੰਚ ਕਿੰਨਾ ਕੰਨ ਹੋਊਗਾ?
ਆਹ ਦੇਖੋ ਜੀ, ਇਹ ਹੈਗਾ ਸਤਾਰਾਂ ਇੰਚ ਕੰਨ ਜੀ, ਮਾਸ਼ਾਅੱਲਾ ਪੂਰੀ ਜ਼ਬਰਦਸਤ ਪੱਠ ਆ।
ਸਤਾਰਾਂ ਇੰਚ ਕੰਨ। ਮੈਨੂੰ ਲੱਗਦਾ ਸਾਰੇ ਬੱਕਰਿਆਂ ਦੇ ਨਹੀਂ ਹੋਣਾ ਐਡਾ ਕੰਨ।
ਹਾਂ ਦੇਖੋ ਤਾਂ ਸਹੀ, ਪੂਰੀ ਜ਼ਬਰਦਸਤ।
ਹਾਂ,
ਇਹ ਟੌਪ ਬੀਟਲ ਆ ਜੀ, ਇਹਨੇ ਟੌਪ ਬੀਟਲ ਦੀ ਪੱਠ ਵੀ ਲੈਣੀ ਆ, ਆਪਣੇ ਨਾਲ ਸੰਪਰਕ ਕਰੋ।
ਹੂੰ ਠੀਕ ਹੈ,
ਆਉਣ ਵਾਲੇ ਸਮੇਂ ਦੇ ਵਿੱਚ ਆਹ ਬਰੀਡਾਂ ਬਾਈ ਮਿਲਣੀਆਂ ਨਹੀਂ, ਲੱਭਣੀਆਂ ਨਹੀਂ।
ਇਹ ਵੀ ਦੇ ਦੋਗੇ?
ਹਾਂ ਦੇ ਦਾਂਗੇ, ਇਹ ਦੇ ਦਾਂਗੇ।
ਕੀ ਭਾਅ ਚ
ਜਿਵੇਂ ਹੁਣ ਇਹੀ ਪੱਠ ਚਾਲੀ ਬੰਦਾ ਪੰਜਾਹ ਪੰਜਾਹ ਹਜ਼ਾਰ ਰੁਪਏ ਮੰਗਦੇ, ਪੱਚੀ ਹਜ਼ਾਰ ਦੇ ਦੂੰ ਮੈਂ।
ਦੇ ਦੋਗੇ?
ਹਾਂ ਦੇ ਦੂੰਗਾ। ਲਓ ਮੈਂ ਕਿਹਾ ਹੱਦ ਹੋ ਗਈ ਜੀ, ਲੈ ਮੈਂ ਬਿਲਕੁਲ।
ਮੁੱਕਰ ਨਾ ਜਾਈ ਕਿਤੇ, ਪੱਕੀ ਗੱਲ ਹੋਵੇ।
ਦੇਖੋ ਵਾਜਬ ਰੇਟ, ਮੇਰਾ ਤਾਂ ਕਹਿਣ ਦਾ ਮਕਸਦ, ਮੈਂ ਸਸਤਾ ਨਹੀਂ ਕਹਿੰਦਾ ਵੀ ਮੇਰੇ ਕੋਲ ਸਸਤਾ ਮਿਲੂ, ਮੇਰੇ ਕੋਲ ਮਿਲੂਗਾ ਵਾਜਬ ਰੇਟ, ਜੋ ਰੇਟ ਚੱਲਦਾ ਬਾਈ।
ਹਾਂ, ਠੀਕ ਹੈ।
ਹਾਂਜੀ,
ਲੈ ਵੀ ਸਾਰੀ ਚੀਜ਼ਾਂ ਆਪਾਂ ਤੁਹਾਨੂੰ ਦਿਖਾਤੀਆਂ, ਇਹਨਾਂ ਦੇ ਨਾਲ ਸੰਪਰਕ ਬਣਾ ਸਕਦੇ ਹੋ। ਦਿੱਲੀ, ਬੰਬੇ, ਕਲਕੱਤਾ, ਮਹਾਰਾਸ਼ਟਰ, ਪੂਨਾ, ਯੂਪੀ, ਉੱਤਰਾਖੰਡ, ਉੱਤਰਾਂਚਲ, ਜਿੱਥੇ ਜਿੱਥੇ ਵੀ ਬੰਦੇ ਬੈਠੇ ਨੇ ਇਹਨਾਂ ਦੇ ਨਾਲ ਸੰਪਰਕ ਬਣਾ ਸਕਦੇ ਹੋ ਬੱਕਰਿਆਂ ਦੇ ਲਈ।
ਔਰ ਜਿਸ ਨੇ ਵੱਧ ਬੱਕਰੇ ਖਰੀਦਣੇ ਆ, ਅੱਛਾ ਜਿਸ ਨੇ ਵੱਧ ਬੱਕਰੇ ਵੀ ਤਰਸੇਮ ਖਰੀਦਣੇ ਆ ਕਿਸੇ ਨੇ, ਹੁਣ ਮੇਰੇ ਕੋਲ ਪੰਜਾਹ ਬੱਕਰਿਆਂ ਦਾ ਆਰਡਰ ਆਇਆ, ਮੁੱਲਾਪੁਰ ਮੰਡੀ ਵਿੱਚ ਆਪਣੀ ਆਪ ਦੀ ਮੰਡੀ ਆ, ਆਪਣੀ ਆਪ ਮੰਡੀ ਦੇ ਓਨਰ ਆ, ਇੱਥੇ ਆਓ ਮੁੱਲਾਪੁਰ ਮੰਡੀ ਦੇ ਵਿੱਚ ਬੱਕਰੇ ਖਰੀਦੋ ਆ।
ਹਾਂ ਹਾਂ, ਹੂੰ ਬੱਕਰੇ ਖਰੀਦੋ।
ਆਸ ਪਾਸ ਦੀ ਆਰਡਰ ਘਟੂਗਾ, ਜਿਵੇਂ ਹੋਰ ਧਨੌਲਾ ਮੰਡੀ ਹੋ ਗਈ ਜਾਂ ਤੌਂਗ ਵਾਲੀ ਮੰਡੀ ਹੋ ਗਈ, ਇਹ ਮੰਡੀਆਂ ਜਾ ਕੇ ਉਹਨਾਂ ਦਾ ਆਰਡਰ ਪੂਰਾ ਕਰਾਇਆ ਜਾਵੇ।
ਹਾਂ, ਆਰਡਰ ਯਾਨੀ ਕਿ ਤੁਸੀਂ ਪੂਰਾ ਕਰਕੇ ਦੋਗੇ ਹਰ ਹਾਲਤ 'ਚ।
ਦਵਾਂਗੇ ਦਵਾਂਗੇ
ਠੀਕ ਹੈ, ਬੱਕਰਾ ਬਹੁਤ ਆ ਰਿਹਾ ਬਾਈ ਜੀ ਕੋਲ, ਇਹਨਾਂ ਦੇ ਨਾਲ ਰਾਬਤਾ ਕਾਇਮ ਕਰੋ ਤੇ ਜੇ ਵੱਧ ਬੱਕਰੇ ਲੈਣੇ ਆ ਤਾਂ ਤੁਹਾਨੂੰ ਹੋਰ ਵੀ ਆਫਰ ਦਵਾਂਗੇ।
ਦੇ ਦਾਂਗੇ, ਆਫਰ ਦੇ ਦਾਂਗੇ, ਕੋਈ ਚੱਕਰ।
ਠੀਕ ਹੈ ਬਾਈ ਜੀ, ਧੰਨਵਾਦ।
ਧੰਨਵਾਦ ਜੀ, ਧੰਨਵਾਦ।